ਮੋਬਾਈਲ ਫੋਨ ਸਾਡੀ ਸਾਰਿਆਂ ਦੀ ਜ਼ਿੰਦਗੀ ਦਾ ਹਿੱਸਾ ਬਣ ਚੁੱਕਿਆ ਹੈ। ਅਸੀਂ ਇਸ ਨੂੰ ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਦੇਰ ਨਾਲ ਸੌਣ ਤੱਕ ਵਰਤਦੇ ਹਾਂ। ਹਾਲਾਤ ਅਜਿਹੇ ਹਨ ਕਿ ਇਸਨੇ ਜ਼ਿੰਦਗੀ ਨੂੰ ਇੱਕ ਨਸ਼ੇ ਵਾਂਗ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੈ। ਇਸ ਤੋਂ ਬਿਨਾਂ ਬਹੁਤ ਸਾਰੇ ਲੋਕ ਸੌਂ ਹੀ ਨਹੀਂ ਸਕਦੇ। ਲੋਕਾਂ ਨੂੰ ਇਹ ਵੀ ਅਹਿਸਾਸ ਨਹੀਂ ਹੁੰਦਾ ਕਿ ਮੋਬਾਈਲ ਦੀ ਲਤ ਉਹਨਾਂ ਨੂੰ ਸੌਂਦੇ ਜਾਂ ਜਾਗਦੇ ਸਮੇਂ ਕਿੰਨਾ ਅਤੇ ਕਿਸ ਹੱਦ ਤੱਕ ਨੁਕਸਾਨ ਪਹੁੰਚਾ ਰਹੀ ਹੈ। ਸਿਰਫ ਫੋਨ ਹੀ ਨਹੀਂ, ਇਸ 'ਤੇ ਆਉਣ ਵਾਲੀਆਂ ਸੂਚਨਾਵਾਂ ਵੀ ਤੁਹਾਨੂੰ ਬਿਮਾਰ ਕਰ ਸਕਦੀਆਂ ਹਨ। ਆਓ ਜਾਣਦੇ ਹਾਂ ਇਹਨਾਂ ਦੇ ਮਾੜੇ ਪ੍ਰਭਾਵਾਂ ਬਾਰੇ। ਸਵੇਰੇ ਉੱਠ ਕੇ ਆਪਣਾ ਫੋਨ ਹੱਥ ਵਿੱਚ ਫੜ ਕੇ ਵਾਰ-ਵਾਰ ਕਿਸੇ ਚੀਜ਼ ਬਾਰੇ ਸੋਚਣਾ ਚਿੰਤਾ ਦਾ ਕਾਰਨ ਬਣ ਸਕਦਾ ਹੈ। ਇਸ ਨਾਲ ਹਾਈ ਬਲੱਡ ਪ੍ਰੈਸ਼ਰ ਦੀਆਂ ਸ਼ਿਕਾਇਤਾਂ ਹੋ ਸਕਦੀਆਂ ਹਨ। ਵਾਰ-ਵਾਰ ਮੋਬਾਈਲ ਸਕਰੀਨ ਦੇਖਣ ਨਾਲ ਚਿੰਤਾ ਵੱਧਦੀ ਹੈ, ਸਰੀਰ ਦੀ ਊਰਜਾ ਘਟ ਜਾਂਦੀ ਹੈ ਤੇ ਤੁਹਾਨੂੰ ਥਕਾਵਟ ਅਤੇ ਸੁਸਤੀ ਮਹਿਸੂਸ ਹੁੰਦੀ ਹੈ। ਸਵੇਰੇ ਉੱਠਦੇ ਹੀ ਈਮੇਲ ਜਾਂ ਸੂਚਨਾਵਾਂ ਦੇਖਣਾ ਤੁਹਾਨੂੰ ਕੁਝ ਚੀਜ਼ਾਂ ਬਾਰੇ ਚਿੰਤਿਤ ਕਰ ਸਕਦਾ ਹੈ, ਜੋ ਤੁਹਾਡੇ ਦਿਲ ਅਤੇ ਦਿਮਾਗ ਨੂੰ ਪਰੇਸ਼ਾਨ ਕਰ ਸਕਦੀਆਂ ਹਨ। ਜੇਕਰ ਤੁਹਾਡੇ ਮੋਬਾਈਲ 'ਤੇ ਸਵੇਰੇ-ਸਵੇਰੇ ਬਹੁਤ ਸਾਰੇ ਨੋਟੀਫਿਕੇਸ਼ਨ ਸੁਨੇਹੇ, ਈਮੇਲ, ਫੇਸਬੁੱਕ, WhatsApp, Instagram 'ਤੇ ਆਉਂਦੇ ਹਨ, ਤਾਂ ਇਹ ਤੁਹਾਡੀ ਸੋਚਣ ਅਤੇ ਸਮਝਣ ਦੀ ਸ਼ਕਤੀ ਨੂੰ ਗੁਆ ਸਕਦੇ ਹਨ। ਫੋਨ ਅਤੇ ਸੋਸ਼ਲ ਮੀਡੀਆ 'ਤੇ ਵਾਰ-ਵਾਰ ਨੋਟੀਫਿਕੇਸ਼ਨ ਆਉਣ ਕਾਰਨ ਚਿੜਚਿੜਾਪਨ ਵੀ ਹੋ ਸਕਦਾ ਹੈ। ਇਸ ਨਾਲ ਤੁਹਾਡੇ ਮੂਡ 'ਤੇ ਵੀ ਮਾੜਾ ਪ੍ਰਭਾਵ ਪੈ ਸਕਦਾ ਹੈ। ਸਵੇਰੇ ਉੱਠਣ ਅਤੇ ਮੋਬਾਈਲ 'ਤੇ ਨੋਟੀਫਿਕੇਸ਼ਨ ਦੇਖਣ ਤੋਂ ਬਾਅਦ ਮਨ ਉਹੀ ਗੱਲਾਂ ਸੋਚਦਾ ਹੈ। ਜੇ ਸੋਸ਼ਲ ਮੀਡੀਆ ਨੋਟੀਫਿਕੇਸ਼ਨਾਂ ਵਿੱਚ ਕੁਝ ਤਣਾਅਪੂਰਨ ਵਾਪਰਦਾ ਹੈ, ਤਾਂ ਤੁਹਾਡਾ ਪੂਰਾ ਮੂਡ ਵਿਗੜ ਸਕਦਾ ਹੈ। ਰਾਤ ਨੂੰ ਮੋਬਾਈਲ ਦੇਖ ਕੇ ਸੌਣਾ ਅਤੇ ਸਵੇਰੇ ਮੋਬਾਈਲ ਦੇਖ ਕੇ ਉੱਠਣਾ ਗੰਭੀਰ ਰੂਪ ਵਿੱਚ ਡਿਪਰੈਸ਼ਨ ਦਾ ਕਾਰਨ ਬਣ ਸਕਦਾ ਹੈ। ਇਸ ਨਾਲ ਸਾਨੂੰ ਹਰ ਛੋਟੀ-ਛੋਟੀ ਗੱਲ ਤੇ ਗੁੱਸਾ ਆਉਣ ਲੱਗ ਪੈਂਦਾ ਹੈ। ਆਓ ਹੁਣ ਜਾਣਦੇ ਹਾਂ ਕਿ ਮੋਬਾਈਲ ਫੋਨ ਤੇ ਆਉਣ ਵਾਲੇ ਨੋਟੀਫਿਕੇਸ਼ਨ ਕਿੰਨੇ ਖਤਰਨਾਕ ਹੋ ਸਕਦੇ ਹਨ। ਫੋਨ ਦੀ ਜ਼ਿਆਦਾ ਵਰਤੋਂ ਜੀਵਨ ਸ਼ੈਲੀ ਤੇ ਮਾੜਾ ਪ੍ਰਭਾਵ ਪਾ ਰਹੀ ਹੈ। ਕਈ ਵਾਰ ਇਹ ਘਾਤਕ ਵੀ ਹੋ ਸਕਦਾ ਹੈ। ਸਮਾਰਟਫੋਨ ਦੀ ਲਤ ਨੂੰ ਨੋਮੋਫੋਬੀਆ ਕਿਹਾ ਜਾਂਦਾ ਹੈ। ਨੋਟੀਫਿਕੇਸ਼ਨ ਚੈੱਕ ਕਰਨ, ਗੁੰਮ ਹੋਣ, ਫੋਨ ਗੁਆਚਣ ਅਤੇ ਫੋਨ ਤੋਂ ਬਿਨਾਂ ਰਹਿਣ ਦਾ ਡਰ ਹਮੇਸ਼ਾ ਹੀ ਬਣਿਆ ਰਹਿੰਦਾ ਹੈ। ਅਡੋਬ ਦੇ ਇੱਕ ਅਧਿਐਨ ਦੇ ਵਿੱਚ ਪਾਇਆ ਗਿਆ ਹੈ ਕਿ ਦੇਸ਼ ਦੇ ਜ਼ਿਆਦਾਤਰ ਨੌਜਵਾਨ ਇਸ ਫੋਬੀਆ ਦੇ ਸ਼ਿਕਾਰ ਹਨ। Heart Care Foundation of India ਦੇ ਮਾਹਰਾਂ ਦੇ ਅਨੁਸਾਰ ਭਾਵੇਂ ਇਹ ਫੋਨ ਹੋਵੇ, ਕੰਪਿਊਟਰ ਹੋਵੇ ਜਾਂ ਲੈਪਟਾਪ ਹੋਵੇ, ਇਹਨਾਂ ਤੇ ਨੋਟੀਫਿਕੇਸ਼ਨ, ਵਾਈਬ੍ਰੇਸ਼ਨ ਅਤੇ ਹੋਰ ਅਲਰਟ ਸਾਨੂੰ ਲਗਾਤਾਰ ਇਹਨਾਂ ਵੱਲ ਦੇਖਣ ਲਈ ਮਜਬੂਰ ਕਰਦੇ ਹਨ। ਅਸੀਂ ਸਿਰਫ ਉਹਨਾਂ ਦੀ ਉਡੀਕ ਹੀ ਕਰਦੇ ਰਹਿੰਦੇ ਹਾਂ। ਜੇ ਇਹ ਨਹੀਂ ਹੈ ਤਾਂ ਵਿਅਕਤੀ ਬੇਚੈਨ ਅਤੇ ਇਕੱਲਾ ਮਹਿਸੂਸ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਤਰ੍ਹਾਂ ਦੀਆਂ ਨੋਟੀਫਿਕੇਸ਼ਨ ਸਾਨੂੰ ਕਿਤੇ ਨਾ ਕਿਤੇ ਬਿਮਾਰ ਕਰ ਰਹੀਆਂ ਹਨ। ਅਤੇ ਆਓ ਹੁਣ ਜਾਣਦੇ ਹਾਂ ਸਾਨੂੰ ਕੀ ਕਰਨਾ ਚਾਹੀਦਾ ਹੈ ਤੇ ਕੀ ਨਹੀਂ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਆਪਣੇ ਫੋਨ ਦੀ ਸੈਟਿੰਗ ਦੇ ਵਿੱਚ ਜਾਓ ਤੇ ਆਪਣੀ ਨੋਟੀਫਿਕੇਸ਼ਨ ਬੰਦ ਕਰ ਦਿਓ, ਤਾਂ ਜੋ ਤੁਹਾਡਾ ਧਿਆਨ ਬਾਰ-ਬਾਰ ਇਹਨਾਂ ਵੱਲ ਨਾ ਜਾਵੇ। ਦਿਨ ਵੇਲੇ ਕੁਝ ਘੰਟਿਆਂ ਲਈ ਫੋਨ ਦਾ ਡਾਟਾ ਬੰਦ ਕਰ ਦਿਓ, ਤਾਂ ਜੋ ਤੁਹਾਡਾ ਧਿਆਨ ਇਹਨਾਂ ਵੱਲ ਨਾ ਜਾਵੇ। ਆਪਣੇ ਫੋਨ ਨੂੰ ਬਾਰ-ਬਾਰ ਚੈੱਕ ਨਾ ਕਰੋ। ਹਰ ਕੁਝ ਘੰਟਿਆਂ ਬਾਅਦ ਅਪਡੇਟ ਦੀ ਜਾਂਚ ਕਰੋ। ਸਵੇਰੇ ਉੱਠਦੇ ਹੀ ਕੁਝ ਘੰਟਿਆਂ ਲਈ ਫੋਨ ਤੋਂ ਦੂਰ ਰਹੋ ਅਤੇ ਰਾਤ ਨੂੰ ਸੌਣ ਤੋਂ 1 ਘੰਟਾ ਪਹਿਲਾਂ ਇਸ ਨੂੰ ਬੰਦ ਕਰ ਦਿਓ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ।